ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ ਹੋਏ ਕਹਾਣੀ ਨੂੰ। ਪਿੰਡ ਮਹਿਤਾਬਪੁਰ ਵਿੱਚ ਸੁਰਜੀਤ ਸਿੰਘ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਸੁਰਜੀਤ ਘਰ ਦਾ ਇਕਲੌਤਾ ਪੁੱਤਰ ਸੀ। ਮਾਪਿਆਂ ਨੇ ਸਾਰੀ ਜ਼ਿੰਦਗੀ ਖੇਤਾਂ ਵਿੱਚ ਮਿਹਨਤ ਕਰਕੇ ਉਸ ਨੂੰ ਪਾਲਿਆ ਪੋਸਿਆ, ਵਧੀਆ ਸਕੂਲ ਵਿੱਚ ਪੜ੍ਹਾਇਆ ਤਾਂ ਜੋ ਉਹ ਵੱਡਾ ਹੋ ਕੇ ਨੌਕਰੀ 'ਤੇ ਲੱਗ ਸਕੇ ਤੇ ਹੁਣ ਤੱਕ ਦੀਆਂ ਜਿੰਨੀਆਂ ਵੀ ਮਾਂ ਪਿਓ ਨੇ ਮੁਸ਼ਕਲਾਂ ਨੂੰ ਵੇਖਿਆ ਸੀ, ਉਹਨਾਂ ਸਭ ਮੁਸ਼ਕਲਾਂ ਨੂੰ ਖਤਮ ਕਰ ਸਕੇ। ਸੁਰਜੀਤ ਦੀ ਮਾਂ, ਜਿਸ ਨੂੰ ਪਿੰਡ ਵਾਲੇ ਗੁਰਮੀਤ ਕੌਰ ਕਹਿ ਕੇ ਬੁਲਾਉਂਦੇ ਸੀ। ਗੁਰਮੀਤ ਕੌਰ ਇੱਕ ਬਹੁਤ ਹੀ ਸੂਝਵਾਨ ਤੇ ਧੀਰਜ ਵਾਲੀ ਔਰਤ ਸੀ। ਹਰ ਇੱਕ ਨਾਲ ਉਹ ਪਿਆਰ ਨਾਲ ਬੋਲਦੀ ਸੀ ਤੇ ਹਰੇਕ ਨੂੰ ਆਦਰ ਤੇ ਮਾਣ ਤੇ ਸਤਿਕਾਰ ਦਿੰਦੀ ਸੀ। ਉਹ ਅਕਸਰ ਆਪਣੇ ਪੁੱਤ ਲਈ ਦੁਆਵਾਂ ਕਰਦੀ ਰਹਿੰਦੀ ਸੀ ਕਿ ਹੇ ਰੱਬਾ, ਮੇਰਾ ਪੁੱਤ ਸਦਾ ਖੁਸ਼ ਰਹੇ, ਵੱਡਾ ਹੋ ਕੇ ਚੰਗੇ ਕਰਮ ਕਰੇ ਤੇ ਤਰੱਕੀਆਂ ਬਖਸ਼ੇ ਇਹਨੂੰ ਮਾਲਕ। ਪਿਤਾ ਜੀ, ਜਿਸ ਦਾ ਨਾਮ ਗੁਰਦੇਵ ਸਿੰਘ ਸੀ, ਉਸਨੇ ਸਾਰੀ ਜ਼ਿੰਦਗੀ ਮਿੱਟੀ ਨਾਲ ਸੌਦਾ ਕੀਤਾ। ਖੇਤ ਖਲਿਹਾਨ ਵਿੱਚ ਉਹਨਾਂ ਨੇ ਕਦੇ ਸਵੇਰ ਦਾ ਸੂਰਜ ਦੇਖਿਆ ਹੀ ਨਹੀਂ ਸੀ, ਕਦੇ ਸ਼ਾਮ ਦਾ ਚੰਦ ਤੱਕਿਆ ਹੀ ਨਹੀਂ ਸੀ। ਉਹਨਾਂ ਦੀਆਂ ਅੱਖਾਂ ਹਮੇਸ਼ਾ ਹਲ ਅਤੇ ਟੱਪੇ ਨਾਲ ਹੀ ਜੁੜੀਆਂ ਰਹਿੰਦੀਆਂ ਸੀ। ਪਰ ਜਿਵੇਂ-ਜਿਵੇਂ ਸੁਰਜੀਤ ਵੱਡਾ ਹੁੰਦਾ ਗਿਆ, ਉਸ ਦੀ ਸੋਚ ਵੀ ਬਦਲਦੀ ਗਈ। ਉਸ ਦਾ ਵਿਸ਼ਵਾਸ ਸੀ ਕਿ ਉਸ ਦੀ ਕਾਮਯਾਬੀ ਸਿਰਫ ਉਸ ਦੀ ਆਪਣੀ ਮਿਹਨਤ ਨਾਲ ਹੈ। ਮਾਪਿਆਂ ਨੇ ਕੀਤੇ ਕੰਮ ਉਸ ਦੇ ਲਈ ਵੱਡੇ ਨਹੀਂ ਹਨ। ਉਸਨੇ ਜੋ ਕੁਛ ਵੀ ਅੱਜ ਹਾਸਲ ਕੀਤਾ, ਆਪਣੀ ਮਿਹਨਤ 'ਤੇ ਕੀਤਾ ਹੈ। ਸੁਰਜੀਤ ਦਾ ਵਿਆਹ ਪਿੰਡ ਦੇ ਨਜ਼ਦੀਕੀ ਪਰਿਵਾਰ ਦੀ ਇੱਕ ਕੁੜੀ, ਜਿਸ ਦਾ ਨਾਮ ਕਮਲਪ੍ਰੀਤ ਕੌਰ ਸੀ, ਉਸ ਨਾਲ ਹੋ ਗਿਆ। ਕਮਲਪ੍ਰੀਤ ਸੋਹਣੀ, ਨਰਮ ਦਿਲ, ਪਰ ਕੁਝ ਹੱਦ ਤੱਕ ਹਕੂਮਤ ਕਰਨ ਵਾਲੀ ਕੁੜੀ ਸੀ। ਵਿਆਹ ਤੋਂ ਬਾਅਦ ਘਰ ਦੀਆਂ ਹਾਲਾਤਾਂ ਹੌਲੀ-ਹੌਲੀ ਬਦਲਣ ਲੱਗ ਪਈਆਂ ਸੀ। ਜਿੱਥੇ ਪਹਿਲਾਂ ਸੁਰਜੀਤ ਮਾਪਿਆਂ ਦੇ ਨਾਲ ਇੱਕੋ ਵਿਹੜੇ ਵਿੱਚ ਬੈਠ ਕੇ ਖਾਣਾ ਖਾਂਦਾ ਹੁੰਦਾ ਸੀ, ਹੁਣ ਉਸਨੂੰ ਆਪਣੀ ਪਤਨੀ ਦੇ ਨਾਲ ਅਲੱਗ ਕਮਰੇ ਵਿੱਚ ਰਹਿਣਾ ਚੰਗਾ ਲੱਗਦਾ ਸੀ ਤੇ ਮਾਂ-ਪਿਓ ਨੂੰ ਉਹ ਹੌਲੀ-ਹੌਲੀ ਭੁੱਲਦਾ ਜਾ ਰਿਹਾ ਸੀ। ਗੁਰਮੀਤ ਕੌਰ ਕਈ ਵਾਰ ਪੁੱਤ ਦੇ ਦਰਵਾਜ਼ੇ 'ਤੇ ਹੌਲੀ-ਹੌਲੀ ਆ ਕੇ ਖੜ੍ਹ ਜਾਂਦੀ, "ਪੁੱਤ, ਖਾਣਾ ਖਾ ਲੈ, ਤੇਰੇ ਪਿਤਾ ਜੀ ਤੇਰੀ ਉਡੀਕ ਕਰ ਰਹੇ ਹਨ।" ਪਰ ਅੰਦਰੋਂ ਜਵਾਬ ਆਉਂਦਾ, "ਮਾਂ, ਅਸੀਂ ਤਾਂ ਖਾ ਲਿਆ ਖਾਣਾ, ਹੁਣ ਤਕਲੀਫ਼ ਨਾ ਕਰੋ, ਤੁਸੀਂ ਵੀ ਖਾ ਕੇ ਤੇ ਸੌਂ ਜਾਵੋ।"
ਇਹ ਸੁਣ ਕੇ ਮਾਂ ਦੀਆਂ ਅੱਖਾਂ ਭਰ ਆਉਂਦੀਆਂ, ਪਰ ਉਹ ਕੁਝ ਨਹੀਂ ਕਹਿ ਸਕਦੀ ਸੀ। ਜਿੱਥੇ ਸੁਰਜੀਤ ਮਾਪਿਆਂ ਲਈ ਇੱਕ ਰੋਟੀ ਵੀ ਨਾ ਲਿਆਉਂਦਾ ਸੀ, ਉੱਥੇ ਆਪਣੇ ਸਹੁਰਿਆਂ ਨੂੰ ਉਹ ਆਪਣੀ ਜਾਨ ਤੋਂ ਵੀ ਵੱਧ ਪਿਆਰ ਕਰਦਾ ਸੀ ਤੇ ਉਹਨਾਂ ਦੀ ਹਰ ਇੱਕ ਤਕਲੀਫ ਤੇ ਦੁੱਖ ਦਰਦ ਵਿੱਚ ਜ਼ਰੂਰ ਸ਼ਾਮਿਲ ਹੁੰਦਾ ਸੀ। ਕਮਲਪ੍ਰੀਤ ਜਦੋਂ ਵੀ ਕਹਿੰਦੀ, ਮੇਰੇ ਪਿਤਾ ਨੂੰ ਦਵਾਈ ਦੀ ਲੋੜ ਹੈ, ਸੁਰਜੀਤ ਤੁਰੰਤ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਪੈਸੇ ਭੇਜ ਦਿੰਦਾ ਤੇ ਇੱਕ ਵਾਰ ਵੀ ਇਹ ਨਾ ਕਹਿੰਦਾ ਕਿ ਉਹਨਾਂ ਦਾ ਪੁੱਤ ਕਿੱਥੇ ਹੈ। ਉਹ ਅਕਸਰ ਕਹਿੰਦਾ, ਜੇਕਰ ਕਿਸੇ ਨੂੰ ਦੱਸਿਆ ਤਾਂ ਮੈਂ ਆਪਣਾ ਪਿਤਾ ਨੂੰ ਦੁੱਖਾਂ ਦੇ ਵਿੱਚ ਭੇਜ ਦੇਵਾਂਗਾ। ਪਿੰਡ ਦੇ ਲੋਕ ਹੌਲੀ-ਹੌਲੀ ਗੱਲਾਂ ਕਰਨ ਲੱਗ ਪਏ, ਵੇਖੋ ਜੀ, ਆਪਣੇ ਮਾਪਿਆਂ ਨੂੰ ਤਾਂ ਪੁੱਛਦਾ ਨਹੀਂ, ਪਰ ਸਹੁਰਿਆਂ ਲਈ ਤਾਂ ਆਪਣੀ ਜਾਨ ਵੀ ਵਾਰ ਦਿੰਦਾ ਹੈ। ਇਸ ਨੂੰ ਨਹੀਂ ਪਤਾ ਕਿ ਇਸ ਦੇ ਮਾਂ-ਪਿਓ ਨੇ ਕਿਸ ਤਰ੍ਹਾਂ ਇੰਨੇ ਦੁੱਖ ਸਹਾਰ ਕੇ ਇਹਨੂੰ ਇੱਥੋਂ ਤੱਕ ਪਹੁੰਚਾਇਆ ਹੈ। ਜ਼ਿੰਦਗੀ ਕਦੇ ਵੀ ਇੱਕੋ ਰੰਗ ਵਿੱਚ ਨਹੀਂ ਰਹਿੰਦੀ। ਰੱਬ ਦੇ ਰੰਗ ਬਹੁਤ ਅਜੀਬ ਹੁੰਦੇ ਹਨ। ਇੱਕ ਦਿਨ ਗੁਰਦੇਵ ਦੀ ਤਬੀਅਤ ਅਚਾਨਕ ਹੀ ਬਹੁਤ ਖਰਾਬ ਹੋ ਗਈ। ਮਾਂ ਗੁਰਮੀਤ ਨੇ ਪੁੱਤਰ ਨੂੰ ਸੁਨੇਹਾ ਭੇਜਿਆ, ਪੁੱਤ, ਤੇਰੇ ਪਿਤਾ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ, ਤੂੰ ਜਲਦੀ ਤੋਂ ਜਲਦੀ ਇੱਥੇ ਆ ਜਾ। ਪਰ ਸੁਰਜੀਤ ਬਿਜ਼ੀ ਸੀ ਆਪਣੇ ਸਹੁਰਿਆਂ ਦੇ ਘਰ ਦੇ ਕੰਮਾਂ ਵਿੱਚ। ਉਸਨੇ ਸੋਚਿਆ, ਇਹ ਤਾਂ ਛੋਟੀ ਜਿਹੀ ਗੱਲ ਹੈ, ਪਾਪਾ ਠੀਕ ਹੋ ਜਾਣਗੇ, ਦਵਾਈ ਲੈ ਲੈਣਗੇ ਤਾਂ। ਪਰਮਾਤਮਾ ਦੇ ਹੁਕਮ ਹੋਰ ਸਨ। ਕੁਝ ਹੀ ਦਿਨਾਂ ਵਿੱਚ ਗੁਰਦੇਵ ਸਿੰਘ ਇਹ ਦੁਨੀਆ ਨੂੰ ਛੱਡ ਗਏ। ਜਦੋਂ ਇਹ ਖ਼ਬਰ ਸੁਰਜੀਤ ਤੱਕ ਪਹੁੰਚੀ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਰੋ-ਰੋ ਕੇ ਕਿਹਾ, ਹਾਏ ਮੇਰੇ ਪਿਓ ਜੀ, ਮੈਂ ਤਾਂ ਤੁਹਾਡੇ ਲਈ ਕੁਝ ਵੀ ਨਾ ਕਰ ਸਕਿਆ। ਪਿੰਡ ਦੇ ਗੁਰਦੁਆਰੇ ਵਿੱਚ ਜਦੋਂ ਗੁਰਦੇਵ ਸਿੰਘ ਦੀ ਅੰਤਿਮ ਅਰਦਾਸ ਹੋਈ, ਸੁਰਜੀਤ ਦੀਆਂ ਅੱਖਾਂ ਰੁਕਣ ਦਾ ਨਾਮ ਨਹੀਂ ਸੀ ਲੈ ਰਹੀਆਂ। ਉਹ ਸੋਚਦਾ ਸੀ ਕਿ ਜਦੋਂ ਮਾਂ ਆਖਦੀ ਸੀ ਕਿ ਤੇਰੇ ਪਿਤਾ ਜੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਉਹ ਤੇਰੀ ਹਮੇਸ਼ਾ ਉਡੀਕ ਕਰਦੇ ਰਹਿੰਦੇ ਹਨ ਕਿ ਕਦੋਂ ਉਹਨਾਂ ਦਾ ਪੁੱਤ ਆਵੇਗਾ ਤੇ ਕਦੋਂ ਉਹਨਾਂ ਨੂੰ ਗਲ ਨਾਲ ਲਾਵੇਗਾ। ਮੈਂ ਉਸ ਸਮੇਂ ਕਿਉਂ ਨਹੀਂ ਆਇਆ? ਜਦੋਂ ਉਹ ਦਰਵਾਜ਼ੇ 'ਤੇ ਆਉਂਦੇ ਆਵਾਜ਼ਾਂ ਮਾਰਦੇ ਸੀ, ਮੈਂ ਕਿਉਂ ਨਹੀਂ ਸੁਣਦਾ ਸੀ? ਜੇ ਮੈਂ ਇੱਕ ਵਾਰ ਵੀ ਉਹਨਾਂ ਦੇ ਪੈਰ ਦਬਾ ਦਿੰਦਾ ਤਾਂ ਮੇਰਾ ਦਿਲ ਹੌਲਾ ਹੋ ਜਾਂਦਾ। ਲੋਕਾਂ ਨੇ ਉਸ ਨੂੰ ਹੌਸਲਾ ਦਿੱਤਾ, ਪਰ ਅੰਦਰਲੀ ਅੱਗ ਉਸ ਨੂੰ ਸਾੜਦੀ ਰਹੀ। ਗੁਰਮੀਤ ਕੌਰ ਹੁਣ ਇਕੱਲੀ ਰਹਿ ਗਈ ਸੀ। ਉਹ ਆਪਣੇ ਪੁੱਤ ਨਾਲ ਹੀ ਰਹਿੰਦੀ ਸੀ, ਪਰ ਉਸ ਦਾ ਮਨ ਅੰਦਰੋਂ ਬਹੁਤ ਖਾਲੀ ਹੋ ਚੁੱਕਿਆ ਸੀ। ਉਹ ਅਕਸਰ ਰਾਤੀਂ ਰੋ ਕੇ ਕਹਿੰਦੀ, ਹੇ ਰੱਬਾ, ਜਦ ਤੂੰ ਮੇਰੇ ਸੁਹਾਗ ਨੂੰ ਲੈ ਗਿਆ ਤਾਂ ਹੁਣ ਮੇਰਾ ਪੁੱਤ ਮੇਰੇ ਨਾਲ ਪਿਆਰ ਕਰੇ। ਪਰ ਹਕੀਕਤ ਇਹ ਸੀ ਕਿ ਸੁਰਜੀਤ ਦੇ ਅੰਦਰ ਮਾਂ ਲਈ ਪਿਆਰ ਤਾਂ ਸੀ, ਪਰ ਪਛਤਾਵੇ ਨਾਲ ਭਰਿਆ ਹੋਇਆ ਮਨ ਵੀ ਸੀ। ਉਹ ਆਪਣੇ ਆਪ ਨੂੰ ਮਾਂ ਦੇ ਸਾਹਮਣੇ ਕਦੇ ਵੀ ਖੁਸ਼ ਨਹੀਂ ਸੀ ਦਿਖਾ ਸਕਿਆ, ਕਿਉਂਕਿ ਉਸ ਦਾ ਅੰਦਰਲਾ ਮਨ ਹਮੇਸ਼ਾ ਦੁਖੀ ਰਹਿੰਦਾ ਸੀ।
ਕਮਲਪ੍ਰੀਤ ਦੇ ਮਾਪੇ ਜਦ ਵੀ ਆਉਂਦੇ, ਸੁਰਜੀਤ ਉਹਨਾਂ ਲਈ ਬਹੁਤ ਇੱਜ਼ਤ-ਮਾਣ ਕਰਦਾ ਤੇ ਹਰੇਕ ਚੀਜ਼ ਨੂੰ ਹਾਜ਼ਰ ਕਰਦਾ। ਇੱਕ ਵਾਰ ਉਹਨਾਂ ਨੇ ਕਿਹਾ, "ਸੁਰਜੀਤ ਪੁੱਤਰ, ਸਾਨੂੰ ਤੇਰੇ ਵਰਗਾ ਜਵਾਈ ਮਿਲਿਆ, ਇਹ ਸਾਡੀ ਬਹੁਤ ਹੀ ਵੱਡੀ ਕਿਸਮਤ ਹੈ ਕਿ ਸਾਡੀ ਧੀ ਵੀ ਖੁਸ਼ ਹੈ।" ਪਰ ਉਸਦੀ ਮਾਂ ਨੇ ਦਿਲ ਵਿੱਚ ਚੁੱਭਦਾ ਸੀ ਕਿ ਮੇਰੇ ਪਾਲੇ ਪੁੱਤ ਨੂੰ ਹੋਰ ਲੋਕ ਆਪਣੇ ਪੁੱਤ ਵਾਂਗ ਮੰਨਦੇ ਸਨ, ਪਰ ਮੇਰੇ ਲਈ ਤਾਂ ਇਹ ਦੂਰ ਹੋ ਗਿਆ ਹੈ। ਸਮਾਂ ਬੀਤਦਾ ਗਿਆ। ਇੱਕ ਦਿਨ ਅਚਾਨਕ ਸੁਰਜੀਤ ਦੀ ਨੌਕਰੀ ਵਿੱਚ ਸਮੱਸਿਆ ਆ ਗਈ। ਕੰਪਨੀ ਵਿੱਚ ਉਸ 'ਤੇ ਗਲਤ ਦੋਸ਼ ਲੱਗ ਗਿਆ ਸੀ। ਉਹ ਚਿੰਤਾ ਵਿੱਚ ਡੁੱਬ ਗਿਆ ਕਿ ਹੁਣ ਕੀ ਬਣੇਗਾ। ਕਮਲਪ੍ਰੀਤ ਨੇ ਕਿਹਾ, "ਹੁਣ ਮੇਰੇ ਮਾਪਿਆਂ ਕੋਲ ਜਾ, ਉਹ ਕੁਝ ਮਦਦ ਕਰਨਗੇ।" ਪਰ ਜਦੋਂ ਉਹ ਉੱਥੇ ਗਿਆ ਤਾਂ ਸਹੁਰਿਆਂ ਨੇ ਅੱਗੋਂ ਹੱਥ ਜੋੜ ਦਿੱਤੇ ਤੇ ਕਿਹਾ, "ਬੇਟਾ ਜੀ, ਅਸੀਂ ਤਾਂ ਖੁਦ ਕਰਜ਼ੇ ਵਿੱਚ ਹਾਂ, ਅਸੀਂ ਕੀ ਤੇਰੀ ਮਦਦ ਕਰ ਸਕਦੇ ਹਾਂ? ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈ।" ਇਹ ਸੁਣ ਕੇ ਸੁਰਜੀਤ ਨੂੰ ਪਹਿਲੀ ਵਾਰ ਸਮਝ ਆਇਆ ਕਿ ਜਿਨ੍ਹਾਂ ਲਈ ਮੈਂ ਮਾਪਿਆਂ ਆਪਣਿਆਂ ਨੂੰ ਭੁਲਾ ਚੁੱਕਿਆ ਸੀ, ਉਹ ਮੇਰੇ ਲਈ ਸਮੇਂ ਵਿੱਚ ਬਿਲਕੁਲ ਸਾਥ ਨਹੀਂ ਦਿੱਤਾ ਉਹਨਾਂ ਨੇ ਮੇਰਾ। ਨਿਰਾਸ਼ ਹੋ ਕੇ ਸੁਰਜੀਤ ਘਰ ਆਇਆ। ਮਾਂ ਗੁਰਮੀਤ ਨੇ ਉਸ ਦੀ ਹਾਲਤ ਵੇਖ ਕੇ ਸਿਰ 'ਤੇ ਹੱਥ ਰੱਖਿਆ। ਉਸ ਨੇ ਕਿਹਾ, "ਪੁੱਤ, ਚਿੰਤਾ ਨਾ ਕਰ। ਜਿੱਥੇ ਮਾਂ ਦਾ ਦਿਲ ਦੁਖਿਆ ਹੈ, ਉੱਥੇ ਹੀ ਮਾਂ ਦੀਆਂ ਦੁਆਵਾਂ ਵੀ ਤੇਰੇ ਨਾਲ ਖੜ੍ਹੀਆਂ ਹੋਈਆਂ ਹਨ।" ਗੁਰਮੀਤ ਨੇ ਆਪਣੇ ਗਹਿਣੇ ਵੇਚੇ ਪੈਸੇ ਪੁੱਤ ਨੂੰ ਦਿੱਤੇ ਤਾਂ ਜੋ ਉਹ ਆਪਣਾ ਕੰਮ ਬਚਾ ਸਕੇ। ਸੁਰਜੀਤ ਦੇ ਅੱਖਾਂ ਵਿੱਚੋਂ ਹੰਝੂ ਵਗਣੇ ਸ਼ੁਰੂ ਹੋ ਗਏ। ਸੁਰਜੀਤ ਨੇ ਪਹਿਲੀ ਵਾਰ ਸਮਝਿਆ ਕਿ ਅਸਲੀ ਪਿਆਰ ਕਿਸੇ ਹੋਰ ਨਹੀਂ, ਸਿਰਫ਼ ਮਾਂ-ਪਿਓ ਦਾ ਹੀ ਹੁੰਦਾ ਹੈ। ਸਹੁਰੇ ਤਾਂ ਆਪਣੀ ਲੋੜ ਪੂਰੀ ਹੋਣ ਤੱਕ ਹੀ ਨਾਲ ਰਹਿੰਦੇ ਹਨ, ਪਰ ਮਾਂ-ਪਿਓ ਬਿਨਾਂ ਕਿਸੇ ਸਵਾਰਥ ਦੇ ਆਪਣੀ ਜ਼ਿੰਦਗੀ ਪੁੱਤ ਲਈ ਕੁਰਬਾਨ ਕਰ ਦਿੰਦੇ ਹਨ। ਉਸ ਰਾਤ ਸੁਰਜੀਤ ਨੇ ਅਰਦਾਸ ਕੀਤੀ, "ਪਰਮਾਤਮਾ, ਮੈਨੂੰ ਮਾਫ਼ ਕਰ ਦੇ। ਮੈਂ ਆਪਣੇ ਪਿਓ ਦਾ ਕਰਜ਼ ਕਦੇ ਨਹੀਂ ਚੁਕਾਇਆ, ਪਰ ਹੁਣ ਮੈਂ ਆਪਣੀ ਮਾਂ ਦੀ ਸੇਵਾ ਜ਼ਰੂਰ ਕਰਾਂਗਾ।" ਗੁਰਦੇਵ ਸਿੰਘ ਦੀ ਮੌਤ ਤੋਂ ਬਾਅਦ ਪਿੰਡ ਵਾਲੇ ਅਕਸਰ ਚੁੱਪਚਾਪ ਗੱਲਾਂ ਕਰਦੇ ਸਨ। ਜੇਕਰ ਸੁਰਜੀਤ ਨੇ ਆਪਣੇ ਪਿਓ ਦੀ ਖ਼ਬਰ ਲੈ ਲਈ ਹੁੰਦੀ ਤਾਂ ਅੱਜ ਗੁਰਦੇਵ ਹੋਰ ਕੁਝ ਸਮਾਂ ਜੀ ਸਕਦਾ ਸੀ। ਇਹ ਗੱਲਾਂ ਸੁਰਜੀਤ ਦੇ ਦਿਲ 'ਤੇ ਤੀਰ ਵਾਂਗ ਚੁੱਭਦੀਆਂ ਸੀ। ਉਹ ਕਦੇ ਆਪਣੇ ਆਪ ਨੂੰ ਮਾਫ਼ ਨਹੀਂ ਕਰ ਸਕਦਾ ਸੀ। ਗੁਰਮੀਤ ਕੌਰ ਆਪਣੇ ਦਿਲ ਦਾ ਦਰਦ ਪੁੱਤ ਨਾਲ ਕਦੇ ਵੀ ਸਾਂਝਾ ਨਹੀਂ ਸੀ ਕਰਦੀ। ਉਹ ਇਹੀ ਸੋਚਦੀ ਸੀ ਕਿ ਮੈਂ ਪੁੱਤ ਨੂੰ ਕੀ ਦੱਸਾਂ, ਪੁੱਤ ਪਹਿਲਾਂ ਹੀ ਇੰਨਾ ਪਰੇਸ਼ਾਨ ਹੈ, ਜੇ ਮੈਂ ਹੋਰ ਕੁਝ ਕਹਾਂਗੀ ਤਾਂ ਉਸਦਾ ਦਿਲ ਟੁੱਟ ਜਾਵੇਗਾ। ਪਰ ਮਾਂ ਦੀਆਂ ਅੱਖਾਂ ਦਾ ਰੰਗ ਸਭ ਕੁਝ ਬਿਆਨ ਕਰ ਦਿੰਦਾ ਸੀ। ਰਾਤ ਨੂੰ ਚੁੱਪੀ ਉਸ ਦੇ ਹੰਝੂ ਬਿਸਤਰੇ ਨਾਲ ਭਿੱਜ ਜਾਂਦੇ। ਕਮਲਪ੍ਰੀਤ, ਜੋ ਪਹਿਲਾਂ ਆਪਣੇ ਮਾਪਿਆਂ ਨੂੰ ਸਭ ਕੁਝ ਸਮਝਦੀ ਸੀ, ਹੁਣ ਉਸ ਨੂੰ ਵੀ ਹਕੀਕਤ ਸਮਝ ਵਿੱਚ ਆਉਣ ਲੱਗ ਪਈ ਸੀ। ਉਸ ਨੇ ਸੋਚਿਆ ਕਿ ਜਿਸ ਮਾਂ ਨੇ ਆਪਣੇ ਗਹਿਣੇ ਵੇਚ ਕੇ ਸਾਨੂੰ ਬਚਾਇਆ, ਉਸ ਦੀ ਕਦਰ ਕਰਨੀ ਚਾਹੀਦੀ ਹੈ। ਉਹ ਹੌਲੀ-ਹੌਲੀ ਸੱਸ ਵੱਲ ਪਿਆਰ ਨਾਲ ਵਧਣ ਲੱਗੀ। ਸੁਰਜੀਤ ਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਹੁਣ ਮੈਂ ਆਪਣੀ ਮਾਂ ਨੂੰ ਉਹਦੀ ਇੱਜ਼ਤ ਦੇਵਾਂਗਾ, ਜੋ ਮੈਂ ਸਹੁਰਿਆਂ ਨੂੰ ਦਿੰਦਾ ਆ ਰਿਹਾ ਹਾਂ। ਮੇਰੀ ਜ਼ਿੰਦਗੀ ਦਾ ਮਕਸਦ ਇਹੀ ਹੈ ਕਿ ਮਾਂ ਦੀ ਸੇਵਾ ਕਰਾਂ, ਹੋਰ ਕੁਝ ਨਹੀਂ। ਉਹ ਅਕਸਰ ਮਾਂ ਦੇ ਪੈਰ ਨਪਾਉਂਦਾ, ਉਸ ਦੀ ਸੇਵਾ ਕਰਦਾ, ਉਸ ਨੂੰ ਹਸਾਉਣ ਦੀ ਕੋਸ਼ਿਸ਼ ਕਰਦਾ। ਇੱਕ ਵਾਰ ਪਿੰਡ ਵਿੱਚ ਇੱਕ ਬਹੁਤ ਵੱਡਾ ਮੇਲਾ ਲੱਗਾ ਹੋਇਆ ਸੀ। ਪਹਿਲਾਂ ਸੁਰਜੀਤ ਆਪਣੇ ਸਹੁਰਿਆਂ ਦੇ ਨਾਲ ਹੀ ਮੇਲੇ ਵਿੱਚ ਜਾਂਦਾ ਹੁੰਦਾ ਸੀ, ਪਰ ਇਸ ਵਾਰ ਉਸ ਨੇ ਆਪਣੀ ਮਾਂ ਦਾ ਹੱਥ ਫੜਿਆ ਤੇ ਕਿਹਾ, "ਮਾਂ, ਤੂੰ ਮੇਰੀ ਰਾਣੀ ਹੈ। ਅੱਜ ਤੂੰ ਮੇਰੇ ਨਾਲ ਮੇਲੇ ਚੱਲੇਂਗੀ।" ਮਾਂ ਦੇ ਹੰਝੂ ਖੁਸ਼ੀ ਵਿੱਚ ਵਹਿ ਗਏ। ਲੋਕਾਂ ਨੇ ਵੀ ਵੇਖਿਆ ਕਿ ਸੁਰਜੀਤ ਹੁਣ ਬਦਲ ਗਿਆ ਹੈ। ਸੁਰਜੀਤ ਨੇ ਸੋਚਿਆ ਕਿ ਮਾਂ ਲਈ ਇੱਕ ਅਲੱਗ ਸਹੂਲਤ ਵਾਲਾ ਕਮਰਾ ਬਣਾਇਆ ਜਾਵੇ। ਉਸ ਨੇ ਘਰ ਦੇ ਇੱਕ ਹਿੱਸੇ ਨੂੰ ਤਿਆਰ ਕਰਵਾਇਆ, ਜਿੱਥੇ ਮਾਂ ਦੀਆਂ ਸਾਰੀਆਂ ਲੋੜਾਂ ਪੂਰੀਆਂ ਕੀਤੀਆਂ ਜਾ ਸਕਣ। ਮਾਂ ਨੇ ਹੌਲੀ-ਹੌਲੀ ਆਖਿਆ, "ਪੁੱਤ, ਮੇਰੀ ਤਾਂ ਸਿਰਫ਼ ਤੇਰੀਆਂ ਗੋਦਾਂ ਵਿੱਚ ਹੀ ਜਗ੍ਹਾ ਹੈ, ਮੈਨੂੰ ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਚਾਹੀਦਾ।" ਜਦੋਂ ਪਿੰਡ ਵਾਲਿਆਂ ਨੇ ਦੇਖਿਆ ਕਿ ਸੁਰਜੀਤ ਮਾਂ ਦੀ ਸੇਵਾ ਵਿੱਚ ਲੱਗ ਗਿਆ ਹੈ, ਤਾਂ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਵੇਖੋ ਜੀ, ਰੱਬ ਦੇ ਰੰਗ ਬੜੇ ਹੀ ਅਜੀਬ ਨੇ। ਜੋ ਪੁੱਤ ਪਹਿਲਾਂ ਮਾਪਿਆਂ ਨੂੰ ਭੁਲਾਉਂਦਾ ਸੀ, ਹੁਣ ਉਹੀ ਉਹਨਾਂ ਲਈ ਜੀ ਰਿਹਾ ਹੈ। ਇੱਕ ਦਿਨ ਸੁਰਜੀਤ ਆਪਣੇ ਪਿਤਾ ਦੀ ਪੁਰਾਣੀ ਡਾਇਰੀ ਵੇਖ ਰਿਹਾ ਸੀ। ਉਸ ਵਿੱਚ ਲਿਖਿਆ ਹੋਇਆ ਸੀ ਕਿ ਮੇਰਾ ਪੁੱਤ ਵੱਡਾ ਹੋ ਕੇ ਸਾਨੂੰ ਭੁਲਾਵੇ ਤਾਂ ਨਹੀਂ, ਇਹ ਮੈਂ ਕਦੇ ਨਹੀਂ ਚਾਹੁੰਦਾ। ਪਰ ਜੇਕਰ ਉਹ ਭੁਲਾ ਵੀ ਦੇਵੇ ਤਾਂ ਮੈਨੂੰ ਯਕੀਨ ਹੈ ਕਿ ਰੱਬ ਦੇ ਰੰਗ ਉਸ ਨੂੰ ਵਾਪਸ ਸਹੀ ਰਾਹ 'ਤੇ ਲੈ ਕੇ ਜ਼ਰੂਰ ਆਉਣਗੇ। ਇਹ ਪੜ੍ਹ ਕੇ ਸੁਰਜੀਤ ਰੋ ਪਿਆ। ਉਸ ਨੂੰ ਮਹਿਸੂਸ ਹੋਇਆ ਕਿ ਜਿਵੇਂ ਪਿਓ ਅੱਜ ਵੀ ਉਸ ਨੂੰ ਸਲਾਹ ਦੇ ਰਿਹਾ ਹੋਵੇ ਕਿ ਆਪਣੇ ਮਾਂ-ਪਿਓ ਦਾ ਸਾਥ ਨਾ ਛੱਡੀਂ। ਹੁਣ ਸੁਰਜੀਤ ਮਾਂ ਨੂੰ ਗੁਰਦੁਆਰੇ ਲੈ ਕੇ ਜਾਂਦਾ, ਉਸ ਦੇ ਨਾਲ ਸੇਵਾ ਕਰਦਾ। ਲੋਕ ਉਸ ਨੂੰ ਵੇਖਦੇ ਤੇ ਕਹਿੰਦੇ, "ਇਹੀ ਹੈ ਅਸਲੀ ਪੁੱਤ ਦੀ ਨਿਸ਼ਾਨੀ।" ਸੁਰਜੀਤ ਆਪਣੇ ਅੰਦਰੋਂ ਹੌਲਾ ਹੋ ਰਿਹਾ ਸੀ, ਜਿਵੇਂ ਉਸ ਦੀ ਰੂਹ ਧੋਤੀ ਜਾ ਰਹੀ ਹੋਵੇ। ਹੌਲੀ-ਹੌਲੀ ਸੁਰਜੀਤ ਦੀ ਨੌਕਰੀ ਵੀ ਦੁਬਾਰਾ ਬਣ ਗਈ। ਘਰ ਦੀਆਂ ਹਾਲਾਤਾਂ ਵੀ ਸੰਭਲਣੀਆਂ ਸ਼ੁਰੂ ਹੋ ਗਈਆਂ। ਉਸ ਨੂੰ ਸਮਝ ਆ ਗਿਆ ਕਿ ਇਹ ਸਭ ਕੁਝ ਮਾਂ ਦੀਆਂ ਦੁਆਵਾਂ ਦਾ ਨਤੀਜਾ ਹੈ। ਉਹ ਅਕਸਰ ਮਾਂ ਨੂੰ ਕਹਿੰਦਾ ਸੀ, "ਮਾਂ, ਤੂੰ ਮੇਰੇ ਲਈ ਪਰਮਾਤਮਾ ਹੈ, ਤੇਰੀਆਂ ਦੁਆਵਾਂ ਨੇ ਹੀ ਮੇਰੀ ਜ਼ਿੰਦਗੀ ਦੇ ਰੰਗ ਬਦਲੇ ਹਨ।" ਗੁਰਮੀਤ ਕੌਰ ਹੁਣ ਖੁਸ਼ ਸੀ। ਉਹ ਵੇਖਦੀ ਸੀ ਕਿ ਉਸ ਦਾ ਪੁੱਤ ਬਦਲ ਗਿਆ ਹੈ। ਉਹ ਅਕਸਰ ਗੁਰਦੁਆਰੇ ਵਿੱਚ ਜਾ ਕੇ ਸ਼ੁਕਰ ਕਰਦੀ ਕਿ ਹੇ ਰੱਬਾ, ਮੇਰੇ ਪੁੱਤ ਨੂੰ ਸਹੀ ਰਾਹ 'ਤੇ ਲਿਆਂਦਾ, ਤੇਰਾ ਸ਼ੁਕਰ ਹੈ। ਮੈਂ ਤੇਰੇ ਘਰ ਵਿੱਚ ਮੁੜ ਸੁੱਖ ਭਰਿਆ। ਇੱਕ ਰਾਤ ਸੁਰਜੀਤ ਮਾਂ ਦੇ ਪੈਰ ਕੋਲ ਬੈਠਾ। ਉਸ ਨੇ ਰੋਂਦੇ ਹੋਏ ਕਿਹਾ, "ਮਾਂ, ਮੈਨੂੰ ਮਾਫ਼ ਕਰ ਦੇ, ਮੈਂ ਆਪਣੇ ਪਿਓ ਨਾਲ ਬੇਇਨਸਾਫ਼ੀ ਕੀਤੀ ਹੈ, ਪਰ ਹੁਣ ਮੈਂ ਤੇਰੀ ਹਰ ਸਾਹ ਦਾ ਸਾਥੀ ਬਣ ਕੇ ਰਹਾਂਗਾ।" ਮਾਂ ਨੇ ਉਸ ਨੂੰ ਗਲੇ ਨਾਲ ਲਾਇਆ, ਉਸ ਦੇ ਹੰਝੂ ਪੂੰਝੇ ਤੇ ਸਿਰ 'ਤੇ ਹੱਥ ਦਿੱਤਾ, ਕਿਹਾ, "ਰੱਬ ਮਿਹਰ ਜ਼ਰੂਰ ਕਰੇਗਾ।" ਸੁਰਜੀਤ ਦੀ ਕਹਾਣੀ ਪਿੰਡ ਦੀ ਇੱਕ ਸਬਕ ਕਹਾਣੀ ਬਣ ਕੇ ਸਾਹਮਣੇ। ਲੋਕ ਆਪਣੇ ਬੱਚਿਆਂ ਨੂੰ ਕਹਿੰਦੇ, ਵੇਖੋ, ਮਾਪਿਆਂ ਤੋਂ ਵੱਡਾ ਕੋਈ ਨਹੀਂ। ਜਿਹੜੇ ਮਾਪਿਆਂ ਦੀ ਸੇਵਾ ਕਰਦੇ ਨੇ, ਰੱਬ ਉਹਨਾਂ ਦੇ ਰੰਗ ਬਦਲ ਦਿੰਦਾ ਹੈ। ਸੁਰਜੀਤ ਅਕਸਰ ਸੋਚਦਾ ਸੀ ਕਿ ਜਦ ਮੈਂ ਆਪਣੇ ਮਾਪਿਆਂ ਤੋਂ ਦੂਰ ਹੋਇਆ ਤਾਂ ਮੇਰੀ ਜ਼ਿੰਦਗੀ ਵਿੱਚ ਹਨੇਰਾ ਹੀ ਹੋ ਜਾਵੇਗਾ, ਪਰ ਜਦ ਮੈਂ ਵਾਪਸ ਮਾਂ ਦਾ ਸਾਥ ਫੜਿਆ ਤਾਂ ਪਰਮਾਤਮਾ ਨੇ ਮੇਰੇ ਲਈ ਨਵੇਂ ਰੰਗ ਬੰਨ੍ਹ ਦਿੱਤੇ। ਕੁਝ ਸਾਲਾਂ ਬਾਅਦ ਗੁਰਮੀਤ ਕੌਰ ਵੀ ਸਦਾ ਲਈ ਇੱਥੋਂ ਚਲੀ ਗਈ, ਪਰ ਉਸਦੇ ਚਿਹਰੇ 'ਤੇ ਇੱਕ ਸੰਤੋਖ ਸੀ ਕਿ ਉਸਦਾ ਪੁੱਤ ਅੰਤ ਵਿੱਚ ਉਸਦੀ ਗੋਦ ਵਿੱਚ ਸੀ। ਸੁਰਜੀਤ ਨੇ ਮਾਂ ਦੇ ਚਰਨਾਂ ਵਿੱਚ ਸਿਰ ਰੱਖ ਕੇ ਕਿਹਾ, "ਮਾਂ, ਤੂੰ ਮੇਰੇ ਲਈ ਪਰਮਾਤਮਾ ਸੀ। ਹੁਣ ਮੈਨੂੰ ਸਮਝ ਆਇਆ ਕਿ ਪਰਮਾਤਮਾ ਦੇ ਰੰਗ ਬੜੇ ਅਨੋਖੇ ਹੁੰਦੇ ਹਨ। ਇਨਸਾਨ ਨੂੰ ਉਸਦੀ ਗਲਤੀ ਦਿਖਾ ਦਿੰਦੇ ਤੇ ਉਸ ਨੂੰ ਦੁਬਾਰਾ ਸਹੀ ਰਾਹ 'ਤੇ ਲਿਆਉਂਦੇ ਹਨ। ਮਾਪਿਆਂ ਤੋਂ ਵੱਡਾ ਕੋਈ ਨਹੀਂ ਸਹਾਰਾ ਹੁੰਦਾ। ਸਹੁਰਿਆਂ ਲਈ ਇੱਜ਼ਤ ਹੋਣੀ ਚਾਹੀਦੀ ਹੈ, ਪਰ ਆਪਣੇ ਮਾਂ-ਪਿਓ ਦੀ ਸੇਵਾ ਤੋਂ ਵੱਡਾ ਧਰਮ। ਪਰਮਾਤਮਾ ਦੇ ਰੰਗ ਅਜਿਹੇ ਹੁੰਦੇ ਹਨ ਕਿ ਇਨਸਾਨ ਨੂੰ ਉਸ ਦੀ ਗਲਤੀ ਦਾ ਪਤਾ ਲਗਾ ਦਿੰਦੇ ਹਨ ਤੇ ਜ਼ਿੰਦਗੀ ਵੀ ਬਦਲ ਦਿੰਦੇ ਹਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਕਹਾਣੀ ਤੋਂ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਸਾਨੂੰ ਸਾਰਿਆਂ ਨੂੰ ਆਪਣੇ ਮਾਂ-ਪਿਓ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਤੇ ਉਹਨਾਂ ਦਾ ਆਖਰੀ ਸਮੇਂ ਤੱਕ ਸਾਥ ਦੇਣਾ ਚਾਹੀਦਾ ਹੈ। ਕਹਾਣੀ ਕਿਵੇਂ ਦੀ ਲੱਗੀ, ਇੱਕ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹੋਰ ਕਹਾਣੀਆਂ ਵੀ ਤੁਹਾਡੇ ਤੱਕ ਪਹੁੰਚ ਸਕਣ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।